ਫੋਰਡ 95 ਮਾਡਲ ਆ ਜੀ, ਆਲ ਓਰੀਜਨਲ ਟਰੈਕਟਰ ਹੈ, ਮਰਗਾੜ ਤੱਕ ਨਾਲ ਦੇ ਹੈ ਟਰੈਕਟਰ ਦੇ, 1,30,000 ਦਾ। ਇਹ 19 ਦੇ ਟਰੈਕਟਰ ਦੇ ਮਾਰਕੇ ਨੇ, ਨਿਕਲਿਆ 20 ਚ ਹੈ ਜੀ।
20 ਚ ਨਿਕਲਿਆ ਹੈ।
ਹਾਂਜੀ, RC 20 ਦੀ।
6049।
6049, 2020 ਮਾਡਲ, 1100 ਘੰਟੇ ਚੱਲਿਆ, ਬ੍ਰੈਂਡ ਨਿਊ ਟਰੈਕਟਰ ਹੈ, ਪੰਜਾਬ ਨੰਬਰ ਹੈ, ਖੰਨੇ ਦਾ ਲੋਨ।
23 ਮਾਡਲ ਆ।
23 ਮਾਡਲ ਹੈ, 500 ਘੰਟੇ ਚੱਲਿਆ, ਬਿਲਕੁਲ ਨਵਾਂ ਟਰੈਕਟਰ ਹੈ ਜੀ, 90-95% ਟਾਇਰ ਪਏ ਨੇ ਇਹਦੇ, ਟੌਪ ਮਾਡਲ ਹੈ ਜੈਕ ਵਾਲਾ।
ਟਰੈਕਟਰ ਦੋਨੋਂ ਬ੍ਰਾਂਡ ਨਿਊ ਨੇ ਜੀ।
ਅੱਗੇ ਜੇ ਕਿਸੇ ਨੇ ਤਿਆਰ ਕਰਾਉਣ ਵਾਲਾ ਟਰੈਕਟਰ ਲੈਣਾ ਜੀ, ਇਹ ਅਸੀਂ ਵਿੱਚ ਕੱਟਿਆ, 2000 ਮਾਡਲ ਹੈ, ਦੁਬਾਰਾ ਪੇਂਟ ਹੋਇਆ ਵਾ ਸਾਰਾ। ਜੇ ਕਿਸੇ ਨੇ ਬੰਦੇ ਨੇ ਤਿਆਰ ਕਰਾਉਣਾ ਹੁੰਦਾ ਟਰੈਕਟਰ, ਅਸੀਂ ਲੱਖ ਰੁਪਏ ਦਾ ਦੇ ਦਾਂਗੇ।
ਠੀਕ ਹੈ ਜੀ। ਲੱਖ ਰੁਪਏ ਦਾ ਜੀ।
ਹਾਂਜੀ।
ਠੀਕ ਹੈ, ਠੀਕ ਹੈ ਜੀ। ਹਾਂਜੀ ਵੀਰੇ, ਇੱਕ ਟਰੈਕਟਰ ਖੜਾ ਹੈ। ਇਹ ਆਪਣੇ ਜਿਹੜੇ ਹਰਿਆਣਾ ਵਾਲੇ ਵੀਰ ਨੇ Nishu deshwal ਉਹਦੇ ਨਾਲ ਮੁੰਡਾ ਰਹਿੰਦਾ ਸਚੈਨ ਦੇਸ਼ਵਾਲ ਦਾ ਟਰੈਕਟਰ ਹੈ ਇਹ। ਅਰਜਨ ਤੁਹਾਨੂੰ ਵੀਡੀਓ ਵਿੱਚ ਦੇਖਿਆ ਹੀ ਹੋਊਗਾ ਉਹਨਾਂ ਦੇ ਵਿੱਚ। ਤੇ ਇਹ ਵੀਰ ਜੀ ਆਪਣੇ ਕੋਲ ਸੇਲ ਵਾਸਤੇ ਹੈ ਨਾ ਜੀ?
ਸੇਲ ਵਾਸਤੇ ਹੈ ਜੀ, 2017 ਮਾਡਲ ਹੈ ਟਰੈਕਟਰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਤੁਹਾਡਾ ਆਪਣੇ ਅੱਜ ਦੇ ਨਵੀਂ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਆਪਾਂ ਇੱਕ ਵਾਰ ਤੋਂ ਫੇਰ ਤੋਂ ਆਏ ਆ Kuku tractors ਤੇ ਪਟਿਆਲਾ, ਤੁਹਾਨੂੰ ਪਤਾ ਹੈ ਮਾਰਕੀਟ ਦੇ ਵਿੱਚ। ਪਹਿਲਾਂ ਵੀ ਤੁਹਾਨੂੰ ਆਪਣੇ ਚੈਨਲ ਤੇ ਵੀਡੀਓ ਦੇਖੀ ਨੇ, ਇੱਕ ਵਾਰ ਫਿਰ ਤੋਂ ਬਾਈਆਂ ਕੋਲ ਨਵਾਂ ਸਟਾਕ ਆ ਗਿਆ ਤੇ ਆਪਾਂ ਨੂੰ ਬਾਈ ਦੇ ਰੇਟ, ਮਾਡਲ ਤੇ ਸਾਰੀ ਜਾਣਕਾਰੀ ਦੇਣਗੇ। ਬਾਈ ਸਵਾਗਤ ਹੈ ਆਪਣੇ ਚੈਨਲ ਤੇ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਸਭ ਤੋਂ ਪਹਿਲਾਂ ਆਪਣੇ ਐਡਰੈਸ ਦੇ ਦਿਓ ਜੀ।
ਸਾਡੀ ਫਰਮ ਦਾ ਨਾਮ ਹੈਗਾ ਜੀ Kuku tractor Patiala, shop number 159। ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਤੁਹਾਨੂੰ ਦਿਖਾਉਂਦੇ ਹਾਂ ਨਵਾਂ ਜਿਹੜਾ ਮਾਲ ਆਇਆ ਜੀ। ਸੋਨਾਲੀਕਾ 35 ਹੈ ਜੀ, 2022 10ਵੇਂ ਮਹੀਨੇ ਦਾ, ਮੋਹਾਲੀ ਨੰਬਰ ਹੈ, PB 65, double clutch, power steering, top model ਹੈ ਜੀ।
ਠੀਕ ਹੈ ਜੀ। 2035 ਦੇ ਚੱਲਿਆ ਬੜਾ ਘੱਟ ਹੋਊਗਾ ਨਾ ਜੀ?
ਇਹ 6-700 ਘੰਟੇ ਚੱਲਿਆ ਜੀ, ਨਵਾਂ ਟਰੈਕਟਰ ਹੈ ਬਿਲਕੁਲ।
ਠੀਕ ਹੈ, ਠੀਕ ਹੈ ਜੀ। ਤੇ ਨੰਬਰ ਤਾਂ ਪੰਜਾਬ ਦਾ ਹੀ ਹੋਊਗਾ ਨਾ ਜੀ?
ਨੰਬਰ ਮੋਹਾਲੀ ਦਾ ਨੰਬਰ, ਫਸਟ ਓਨਰ।
ਠੀਕ ਹੈ ਜੀ। ਤੇ ਕਿੰਨੀ ਕੁ ਡਿਮਾਂਡ ਕਰਦੀ ਆਪਾਂ ਜੀ?
475 ਡਿਮਾਂਡ ਹੈ ਜੀ, ਬਾਕੀ ਕਰ ਲਾਂਗੇ।
ਠੀਕ ਹੈ ਜੀ।
ਅੱਗੇ ਮੈਸੀ ਹੈ ਜੀ, 2012 ਮਾਡਲ, ਇਹ ਖੰਨੇ ਦਾ ਨੰਬਰ ਹੈ ਜੀ, ਚਾਰੇ ਟਾਇਰ MRF ਦੇ ਨਵੇਂ ਆ।
12 ਮਾਡਲ।
ਇਹਦਾ 3.5 ਅਸੀਂ ਕਹਿੰਦੇ ਆ, ਬਾਕੀ ਰੇਟ ਹੋ ਜਾਊਗਾ।
ਠੀਕ ਹੈ, ਠੀਕ ਹੈ ਜੀ।
ਆ ਗਿਆ ਜੀ 50 50 ਜੌਂਡੀਅਰ, ਇਹ 14 ਮਾਡਲ ਹੈ, ਸੰਗਰੂਰ ਦਾ ਨੰਬਰ ਹੈ। ਇਹਦੇ ਵੀ ਟਾਇਰ ਵਧੀਆ ਟਰੈਕਟਰ ਦੇ ਚਾਰੇ। ਇਹਦੇ ਅਸੀਂ 440 ਡਿਮਾਂਡ ਕਰਦੇ ਆ, ਰੇਟ ਇਹਦਾ ਵੀ ਹੋ ਜਾਊਗਾ।
ਇਹ 14 ਮਾਡਲ ਹੈ ਨਾ ਜੀ?
ਇਹ 69 ਖੜਾ ਜੀ, 2021 ਦਸੰਬਰ ਦਾ, ਮਾਈਕੋ ਪੰਪ ਵਾਲਾ ਜੀ, ਸਿੰਪਲ।
ਠੀਕ ਹੈ ਜੀ।
ਇਹ ਵੀ ਟਰੈਕਟਰ ਨਵਾਂ ਹੀ ਪਿਆ ਜੀ, 1300 ਘੰਟੇ ਚੱਲਿਆ ਇਹ। ਇਹਦੀ ਅਸੀਂ 775 ਡਿਮਾਂਡ ਕਰਨੇ ਆ, ਬਾਕੀ ਰੇਟ ਕਰ ਲਾਂਗੇ।
ਠੀਕ, ਠੀਕ ਹੈ ਜੀ।
ਆਹ ਲਿਆਂਦਾ ਜੀ ਕਬੋਟਾ।
ਤੇ ਆਹ ਫੋਰਡ ਕਿੰਨੇ ਦਾ ਜੀ?
ਫੋਰਡ 95 ਮਾਡਲ ਆ ਜੀ, ਆਲ ਓਰੀਜਨਲ ਟਰੈਕਟਰ ਹੈ, ਮਰਗਾੜ ਤੱਕ ਨਾਲ ਦੇ ਹੈ ਟਰੈਕਟਰ ਦੇ, 1,30,000 ਦਾ।
ਸਾਰਾ ਓਰੀਜਨਲ ਹੈ ਜੀ?
ਸਾਰਾ ਓਰੀਜਨਲ ਹੈ ਜੀ।
ਠੀਕ ਹੈ, ਠੀਕ ਹੈ ਜੀ। ਕਿੰਨੇ ਦਾ ਦੱਸਿਆ ਜੀ ਇਹ?
1.30 ਦਾ ਜੀ।
ਮਾਡਲ ਕਿੰਨੇ?
ਮਾਡਲ ਹੈਗਾ ਜੀ 95।
95। ਠੀਕ ਹੈ, ਠੀਕ ਹੈ ਜੀ।
ਆ ਕਬੋਟਾ ਜੀ 2022 ਲਾਸਟ, ਇਹ 500 ਘੰਟੇ ਟਰੈਕਟਰ ਚੱਲਿਆ ਜੀ।
22 ਮਾਡਲ,
ਇਹ ਵੀ ਬ੍ਰੈਂਡ ਨਿਊ ਹੈ ਬਿਲਕੁਲ।
ਇਹ ਮਤਲਬ ਦੋ ਆ ਨਾ ਜੀ?
ਇਹ 3 ਸਪੀਡ ਵਾਲਾ 5502।
ਠੀਕ ਹੈ, ਠੀਕ ਹੈ ਜੀ। ਤੇ ਕਿੰਨੀ ਡਿਮਾਂਡ ਹੈ ਜੀ ਇਹਦੀ?
ਇਹ 7.65 ਦਾ ਜੀ।
7,65,000।
ਇਹ ਘੱਟ ਬਜਟ ਦੇ ਵਿੱਚ ਆ ਗਿਆ ਜੀ ਪ੍ਰੀਤ।
ਠੀਕ ਹੈ ਜੀ।
ਮਾਡਲ ਹੈਗਾ ਜੀ 2014।
14 ਮਾਡਲ।
ਚਾਰੇ ਟਾਇਰ ਵਧੀਆ ਹੈ, 3 ਸਪੀਡ ਹੈ, ਡਿਸਟ੍ਰੀਬਿਊਟਰ ਹੈ, ਸਿਰਫ 3,20,000 ਦਾ।
3 ਵੀਹ ਦਾ।
ਘੱਟ ਬਜਟ ਦੇ ਵਿੱਚ ਵਧੀਆ ਟਰੈਕਟਰ ਹੈ।
ਠੀਕ ਹੈ, ਠੀਕ ਹੈ ਜੀ।
ਬਾਕੀ ਆ 4 ਵੀਲ ਹੈ ਜੀ 5405।
ਇਹ ਕਿਹੜਾ ਮਾਡਲ ਹੈ ਜੀ?
ਇਹ 19 ਦੇ ਟਰੈਕਟਰ ਦੇ ਮਾਰਕੇ ਨੇ, ਨਿਕਲਿਆ 20 ਚ ਹੈ।
20 ਚ ਨਿਕਲਿਆ ਹੈ।
ਹਾਂਜੀ, ਆਰਸੀ 20 ਦੀ ਹੈ, ਪੰਜਾਬ ਨੰਬਰ ਹੈ, ਫਸਟ ਓਨਰ ਹੈ।
ਠੀਕ ਹੈ ਜੀ। ਠੀਕ ਹੈ ਜੀ। ਤੇ ਡਿਮਾਂਡ ਜੀ?
ਇਹਦਾ ਰੇਟ ਬਾਈ ਜੀ ਮੈਨੂੰ ਪੂਰਾ ਮੈਨੂੰ ਵੀ ਨਹੀਂ ਪਤਾ, ਹੁਣੇ ਆਈ ਆ, ਅੰਦਾਜ਼ਾ 10 ਕੁ ਦਾ ਜਾਂ 980 ਦਾ ਲਾ ਕੇ ਚੱਲੋ ਜੀ।
ਠੀਕ ਹੈ ਜੀ।
ਹਾਂਜੀ, 10 ਦੇ ਵਿੱਚ ਵਿੱਚ ਬਸ।
980 ਤੇ 10 ਦੇ ਵਿੱਚ ਵਿੱਚ। ਠੀਕ ਹੈ, ਠੀਕ ਹੈ ਜੀ।
ਬਾਕੀ ਇਹ ਮੈਸੀ ਖੜਾ ਜੀ 22 ਮਾਡਲ 4 ਵੀਲ।
241 4 ਵੀਲ। ਇਹ ਕਿੰਨਾ ਮਾਡਲ ਹੈ ਜੀ?
ਇਹ 22 ਮਾਡਲ ਹੈ ਜੀ, 6.5 ਦਾ।
22 ਮਾਡਲ।
ਇਹ 2021 ਮਾਡਲ ਹੈ ਜੀ, 11 ਦਾ ਜੀ।
ਤੇ ਡਿਮਾਂਡ ਹੁਣ ਕਿੰਨੀ ਕਹੀ ਇਹਨਾਂ ਦੀ?
ਇਹ 6.5 ਦਾ ਜੀ, 22 ਮਾਡਲ, ਇਹ 11 ਦਾ।
ਠੀਕ ਹੈ ਜੀ।
ਅੱਗੇ ਆ ਗਿਆ ਜੀ ਪ੍ਰੀਤ।
6049।
6049, 2020 ਮਾਡਲ, 1100 ਘੰਟੇ ਚੱਲਿਆ, ਬ੍ਰੈਂਡ ਨਿਊ ਟਰੈਕਟਰ ਹੈ, ਪੰਜਾਬ ਨੰਬਰ ਹੈ, ਖੰਨੇ ਦਾ ਲੋਨ ਚੱਲਿਆ। ਇਹਦੀ ਡਿਮਾਂਡ ਹੈਗੀ ਜੀ 4.5, ਬਾਕੀ ਆਪਾਂ ਕਰ ਲਾਂਗੇ। ਅੱਗੇ ਆ ਗਿਆ ਜੀ ਸੋਨਾਲੀਕਾ 60 3 ਸਪੀਡ।
ਠੀਕ ਹੈ ਜੀ।
ਇਹ 2020 ਮਾਡਲ ਹੈ, ਇਹ ਵੀ ਪੰਜਾਬ ਦਾ ਨੰਬਰ ਹੈ, 3 ਸਪੀਡ ਹੈ, 575 ਦਾ।
ਇਹ ਮੇਰਾ ਚੇਂਜਰ ਵਾਲਾ ਆ ਗਿਆ ਨਾ ਜੀ?
ਚੇਂਜਰ ਵੀ ਹੈ, 3 ਸਪੀਡ ਵੀ ਹੈ।
ਠੀਕ ਹੈ ਜੀ।
ਆ ਗਿਆ ਜੀ 6055। ਇਹਦੀ ਬਹੁਤ ਬੰਦੇ ਦੀ ਫੋਨ ਆਈ ਸੀਗੀ, 6055 ਲੱਭ ਕੇ ਦੋ ਕੋਈ।
ਹਾਂਜੀ ਹਾਂਜੀ ਜੀ।
2019 ਮਾਡਲ ਹੈ ਜੀ, ਸਿੰਗਲ ਬੋਨਟ ਵਾਲਾ, ਸਾਈਡ ਕਲੱਚ ਵਾਲਾ।
ਠੀਕ ਹੈ ਜੀ।
ਇਹਦੇ ਵੀ ਨਾਲ ਦੇ ਟਾਇਰ ਨੇ। ਇਹ 1200 ਘੰਟੇ ਟਰੈਕਟਰ ਚੱਲਿਆ ਜੀ।
ਤੇ ਡਿਮਾਂਡ ਜੀ?
ਇਹਦੀ ਪਾਰਟੀ ਡਿਮਾਂਡ ਕਰਦੀ ਹੈ ਜੀ 5,70,000, ਬਾਕੀ ਜੋ ਹੋਊਗਾ ਆਮਣੇ ਸਾਹਮਣੇ ਬਿਠਾ ਕੇ ਸੌਦਾ ਕਰਾ ਲਾਂਗੇ।
ਠੀਕ ਹੈ ਜੀ।
ਅੱਗੇ ਆ ਗਿਆ ਜੀ 3630 ਸੁਪਰ ਪਲੱਸ। ਇਹ 23 ਮਾਡਲ ਆਇਆ ਜੀ ਟਰੈਕਟਰ।
23 ਮਾਡਲ ਆ।
23 ਮਾਡਲ ਹੈ, 500 ਘੰਟੇ ਚੱਲਿਆ, ਬਿਲਕੁਲ ਨਵਾਂ ਟਰੈਕਟਰ ਹੈ ਜੀ, 90 95% ਟਾਇਰ ਪਏ ਨੇ ਇਹਦੇ। ਟੌਪ ਮਾਡਲ ਹੈ, ਜੈਕ ਵਾਲਾ, ਜੈਕ ਵਾਲਾ ਮਾਡਲ ਹੈ ਜੀ ਟੌਪ।
ਟਾਇਰ ਤਾਂ ਬਿਲਕੁਲ ਬ੍ਰਾਂਡ ਨਿਊ ਹੀ ਨੇ ਜੀ।
ਇਹ 7,30,000 ਦਾ।
ਠੀਕ ਹੈ ਜੀ।
ਆ ਗਿਆ ਜੀ ਸਪੈਸ਼ਲ ਐਡੀਸ਼ਨ। ਇਹ ਹੈਗਾ ਜੀ 2019 ਮਾਡਲ।
19 ਮਾਡਲ ਜੀ।
ਫਸਟ ਓਨਰ ਹੈ ਜੀ ਇਹ ਵੀ, ਇਹਦੇ ਵੀ ਚਾਰੇ ਟਾਇਰ ਨਾਲ ਦੇ ਨੇ।
ਠੀਕ ਹੈ ਜੀ।
ਇਹਦੀ ਡਿਮਾਂਡ ਹੈਗੀ ਜੀ 680।
680। ਠੀਕ ਹੈ ਜੀ।
ਅੱਗੇ 0 ਮੀਟਰ ਵਾਲਾ ਫੇਰ ਆ ਗਿਆ ਜੀ ਅਰਜਨ। ਇਹ 3630 ਹੈ ਜੀ ਜਿਹੜਾ, ਇਹ 2019 ਮਾਡਲ ਹੈ ਸੁਪਰ ਪਲੱਸ, ਇਹ ਵੀ ਜੈਕ ਵਾਲਾ ਮਾਡਲ ਹੈ ਟੌਪ, ਇਹ 570 ਦਾ।
ਠੀਕ ਹੈ, 5,70,000 ਦਾ ਜੀ।
ਇਹ 54 5 ਆ ਗਿਆ ਜੀ, 2020 ਮਾਡਲ।
ਤੇ ਡਿਮਾਂਡ ਜੀ ਇਹਦੀ?
Punjab number, first owner, top model ਹੈ, ਬਟਨਾਂ ਜਿਹਦੇ ਲਿਫਟ ਦੇ ਬਟਨ ਆਏ ਨੇ, 740 ਦਾ ਜੀ।
ਸਾਈਡ ਤੇ ਉਹਦੀ ਪਏ ਇਹਦੇ ਬਟਨ ਲੱਗੇ ਹੋਏ ਨੇ, ਮਾੜਾ ਜਿਹਾ ਚਾਹੇ ਦਿਖਾ ਦੇ। ਤੇ 740 ਦੱਸਿਆ ਜੀ ਇਹਦੀ?
740 ਦਾ ਜੀ, ਬਿਲਕੁਲ ਰੇਟ 'ਚ ਟਰੈਕਟਰ ਹੈ ਵੀ, ਪੰਜਾਬ ਨੰਬਰ, ਫਸਟ ਓਨਰ, 2020 ਮਾਡਲ।
ਠੀਕ ਹੈ। ਤੇ ਆਹ 63 ਜੀ?
63 ਹੈਗਾ ਜੀ 2021, ਆਰਸੀ 22 ਦੀ, 800 ਘੰਟੇ ਚੱਲਿਆ, ਮੋਹਾਲੀ ਨੰਬਰ ਹੈ, ਫਸਟ ਓਨਰ ਹੈ, 690 ਦਾ ਜੀ।
6,90,000 ਦਾ।
ਇਹ 50 65 ਆ ਗਿਆ ਜੀ।
5065 ਜੌਂਡੀਅਰ।
ਇਹ ਹੈਗਾ ਜੀ 2014 ਗਲੋਬਲ ਹਿੱਸੇ ਵਾਲਾ ਟੌਪ ਮਾਡਲ ਹੈ ਜੀ, 5 ਲੱਖ ਦਾ।
5 ਲੱਖ ਦਾ ਜੀ।
ਇਹ ਨੋਵੋ ਹੈ ਜੀ, 2020 ਮਾਡਲ।
20 ਮਾਡਲ ਨੋਵੋ।
ਇਹ 6.25 ਦਾ ਜੀ।
6.25 ਲੱਖ ਦਾ।
ਅੱਗੇ ਜੇ ਕਿਸੇ ਨੇ ਤਿਆਰ ਕਰਾਉਣ ਦਾ ਟਰੈਕਟਰ ਲੈਣਾ ਜੀ, ਇਹ ਅਸੀਂ ਵਿੱਚ ਕੱਟਿਆ, 2000 ਮਾਡਲ ਹੈ, ਦੁਬਾਰਾ ਪੇਂਟ ਹੋਇਆ ਵਾ ਸਾਰਾ। ਜੇ ਕਿਸੇ ਨੇ ਬੰਦੇ ਨੇ ਤਿਆਰ ਕਰਾਉਣਾ ਹੁੰਦਾ ਟਰੈਕਟਰ, ਅਸੀਂ ਲੱਖ ਰੁਪਏ ਦਾ ਦੇ ਦਾਂਗੇ।
ਠੀਕ ਹੈ ਜੀ। ਲੱਖ ਰੁਪਏ ਦਾ ਜੀ।
ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਕਹਿੰਦਾ ਸੋਨਾਲੀਕਾ ਖੜਾ ਜੀ 75, ਇਹਦਾ ਵੀ ਬੋਲ ਦਿਓ।
ਸੋਨਾਲੀਕਾ 75 ਹੈਗਾ ਜੀ, 2020 ਦਸੰਬਰ ਦਾ ਟਰੈਕਟਰ ਹੈ, 800 ਘੰਟੇ ਚੱਲਿਆ। ਇਹ ਵੀ ਬ੍ਰੈਂਡ ਨਿਊ ਹੈ ਬਿਲਕੁਲ, 90% ਟਾਇਰ ਨੇ ਇਹਦੇ।
2020 ਮਾਡਲ ਹੈ ਜੀ।
2020 ਮਾਡਲ ਹੈ ਜੀ, ਇਹ 790 ਦਾ ਜੀ।
7,90,000।
ਹਾਂਜੀ।
ਠੀਕ। ਇੱਕ ਵਾਰ ਮਾੜਾ ਜਿਹਾ ਇਹਦੇ ਬਾਰੇ ਬੋਲ ਦਿਓ ਜੀ ਆਪਣੇ ਆਹ ਵੀਡੀਓ ਦੇ ਵਿੱਚ ਵੀ।
ਇਹ 0 ਮੀਟਰ ਹੈ ਜੀ ਟਰੈਕਟਰ, ਮਾਰ ਕੇ 23 ਦੇ ਨੇ ਸਿਰੇ, 24 ਦੇ ਬਿੱਲ ਕੱਟੇ ਜਾਣਗੇ ਅੱਜ ਦੇ। ਜਿਹੜੀ ਮਰਜ਼ੀ ਸਟੇਟ ਦੇ ਕਟਾਓ, ਪੰਜਾਬ ਹਰਿਆਣਾ ਜਿੱਥੇ ਮਰਜ਼ੀ ਦੇ ਕਟਾਓ।
ਠੀਕ ਹੈ, ਠੀਕ ਹੈ ਜੀ।
ਇਹ ਨਵਾਂ 980 ਦਾ ਜੀ, ਅਸੀਂ 2 ਲੱਖ ਰੁਪਏ ਘੱਟ ਦੇਵਾਂਗੇ ਤੁਹਾਨੂੰ। ਬਸ ਸ਼ਰਤ ਇਹ ਹੈ ਜੀ, ਵਿੱਚ ਟਰੈਕਟਰ ਨਹੀਂ ਕੱਟਦੇ ਏਜੰਸੀ ਵਾਲੇ। ਜੇ ਟਰੈਕਟਰ ਕੋਈ ਕਟਾਣਾ ਤੁਸੀਂ ਤਾਂ ਅਸੀਂ ਬਾਹਰ ਵੇਚਾਂਗੇ ਇਹ।
ਠੀਕ ਹੈ, ਠੀਕ।
ਕੱਲਾ ਵਿਕਾ ਦਾਂਗੇ ਤੁਹਾਡਾ।
ਇਹਨੇ ਮਾਰ ਕੇ ਦਿਖਾ ਦੇ ਕਰੀਬ ਸੀਟ ਦੇ ਆ ਚੁੱਕੇ ਇਹ ਟਾਇਰਾਂ ਦੀ ਜਾਣੇ ਉੱਪਰੇ ਖਾਣੇ ਤੁਸੀਂ ਦੇਖ ਸਕਦੇ ਹੋ। ਇਹ ਮਤਲਬ ਹੁਣ ਕੋਲ ਕਿੰਨੇ ਕਿੰਨੇ ਟਰੈਕਟਰ ਨੇ? ਚਾਰ ਵੀ?
ਇਹ ਚਾਰ ਟਰੈਕਟਰ ਆ ਗਏ ਨੇ ਜੀ, ਹੋਰ ਆਏ ਨੇ ਚਾਰ, ਪਹਿਲੇ ਵਾਲੇ ਤਾਂ ਸੇਲ ਹੋ ਗਏ ਸੀਗੇ। ਬਾਕੀ ਆਇਆ ਜੀ, ਐਤਵਾਰ ਦੇ ਦਿਨ ਬਿਲਕੁਲ ਦੁਕਾਨ ਬੰਦ ਰਹਿੰਦੀ ਹੈ, ਪੂਰਾ ਬਾਜ਼ਾਰ ਸਾਡਾ ਬੰਦ ਹੁੰਦਾ ਹੈ। ਕਈ ਭਰਾ ਆਉਂਦੇ ਨੇ ਦੂਰੋਂ ਦੀ ਐਤਵਾਰ ਨੂੰ, ਉਹ ਵਾਪਸ ਮੁੜ ਕੇ ਜਾਂਦੇ ਨੇ ਖਾਲੀ। ਐਤਵਾਰ ਨੂੰ ਕੋਈ ਨਾ ਆਓ। ਤੇ ਸਾਡਾ ਮੋਬਾਈਲ ਨੰਬਰ ਹੈ ਜੀ ਜਿਹੜਾ, ਸਵੇਰੇ 10 ਵਜੇ ਅਸੀਂ ਔਨ ਕਰਾਂਗੇ, ਸ਼ਾਮ ਦੇ 7 ਵਜੇ ਤੱਕ। ਉਸ ਤੋਂ ਬਾਅਦ ਭਰਾ ਫੋਨ ਨਾ ਕਰਿਓ।
ਠੀਕ ਹੈ ਜੀ।
ਮੋਬਾਈਲ ਨੰਬਰ ਮੈਂ ਦੱਸ ਦਿੰਦਾ ਇੱਕ ਵਾਰ, 98146 09393। ਬਾਕੀ ਇਹ ਜਿਹੜੇ ਟਰੈਕਟਰ ਨੇ ਜੀ, ਕੁਝ ਏਜੰਸੀ ਵਾਲੇ ਦੇ ਖੜੇ ਨੇ, ਕੁਝ ਕਸਟਮਰ ਦੇ ਖੜੇ ਨੇ, ਤਾਂ ਆਮਣੇ ਸਾਹਮਣੇ ਪਾਰਟੀ ਬਿਠਾ ਕੇ ਸੌਦਾ ਕਰਾ ਲਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ।
ਕਮਿਸ਼ਨ ਸਾਡੀ ਇੱਕ ਸਾਈਡ ਦੀ ਹੁੰਦੀ ਹੈ, ਤੁਹਾਡੇ ਤੋਂ ਕੋਈ ਕਮਿਸ਼ਨ ਨਹੀਂ ਲੈਣੀ।
ਠੀਕ ਹੈ ਜੀ। ਮੈਂ ਜਿਹੜਾ ਟਰੈਕਟਰ ਲੈ ਕੇ ਜਾਊ ਉਹਦੀ?
ਉਹਨਾਂ ਤੋਂ ਕੋਈ ਕਮਿਸ਼ਨ ਨਹੀਂ, ਪਿੱਛੇ ਵਾਲੀ ਪਾਰਟੀ ਤੋਂ ਕਮਿਸ਼ਨ ਹੁੰਦੀ ਹੈ ਸਾਡੀ, ਇੱਕ ਸਾਈਡ ਦੀ ਹੁੰਦੀ ਹੈ।
ਠੀਕ ਹੈ ਠੀਕ ਹੈ, ਠੀਕ ਹੈ ਜੀ।
ਆਮਣੇ ਸਾਹਮਣੇ ਸੌਦਾ ਹੋਊਗਾ ਜੀ। ਬਾਕੀ ਤੁਸੀਂ ਆ ਜਾਓ, ਟਰੈਕਟਰ ਇੱਕ ਤੋਂ ਇੱਕ ਖੜੇ ਨੇ, ਟੌਪ ਤੋਂ ਟੌਪ ਮਾਡਲ।
ਠੀਕ ਹੈ ਜੀ। ਹਾਂਜੀ ਵੀਰੇ, ਇੱਕ ਟਰੈਕਟਰ ਖੜਾ ਹੈ। ਇਹ ਆਪਣੇ ਜਿਹੜੇ ਹਰਿਆਣਾ ਵਾਲੇ ਵੀਰ ਨੇ Nishu deshwal ਉਹਦੇ ਨਾਲ ਮੁੰਡਾ ਰਹਿੰਦਾ ਸੁਚੈਨ ਦੇਸਵਾਲ, ਉਹਦਾ ਟਰੈਕਟਰ ਹੈ ਇਹ ਅਰਜਨ, ਤੁਹਾਨੂੰ ਵੀਡੀਓ ਵਿੱਚ ਦੇਖਿਆ ਹੀ ਹੋਊਗਾ ਉਹਨਾਂ ਦੇ ਵਿੱਚ। ਤੇ ਇਹ ਵੀਰ ਜੀ ਹੁਣ ਸੇਲ ਵਾਸਤੇ ਆ ਨਾ ਜੀ?
ਸੇਲ ਵਾਸਤੇ ਹੈ ਜੀ, 2017 ਮਾਡਲ ਹੈ ਟਰੈਕਟਰ।
ਠੀਕ ਹੈ ਜੀ।
ਟਰੈਕਟਰ ਪੂਰਾ ਮੋਡੀਫਾਈ ਹੈ ਜੀ। ਬਾਕੀ ਇਹਦੀ ਵੀਡੀਓ ਪਈਆਂ ਨੇ ਇੰਸਟਾ ਤੇ, ਸਾਰੇ ਦੇਖਦੇ ਨੇ ਇਹਨੂੰ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਤੇ ਕਿਹੜੇ ਡਿਮਾਂਡ ਹੋਣਾ ਇਹਦੀ?
6.5 ਕਹਿੰਦੇ ਆ ਜੀ, ਬਾਕੀ ਕਰ ਲਾਂਗੇ।
ਇਹ ਮਤਲਬ ਕੇਬਲ ਕੋਬਲ ਵਿੱਚੋਂ ਚੱਲਦਾ ਜੀ, ਏਸੀ ਉਸੀ ਕਰੀਬ ਦਿਖਾਏ ਤਾਂ ਵਿੱਚੋਂ ਵੈਸੇ ਸੋਹਣਾ ਹੀ ਬਹੁਤ ਅੱਜ ਐਂਡ ਬੜਾ ਬਣਾਇਆ ਵਾ ਬਾਈਆਂ ਦਾ।
ਸਾਰਾ ਜੀ ਵਰਕਿੰਗ, ਪੂਰਾ ਵਰਕਿੰਗ ਹੈ ਜੀ, ਚੈੱਕ ਕਰੋ।
ਇਹ 6.5 ਲੱਖ ਮੰਗਦੇ ਆ, ਬਾਕੀ ਮਾੜਾ ਮੋਟਾ ਮਾਨਤਾਨ ਹੋ ਜਾਊਗਾ ਜੀ।
ਹਾਂਜੀ ਹਾਂਜੀ, ਟਾਇਰ ਨਵੇਂ ਆ ਚਾਰੇ।
ਬਾਕੀ ਪਾਵਰ ਦਾ ਨਾ ਤੁਹਾਨੂੰ ਪਤਾ ਹੀ ਆ ਉਹਨਾਂ ਦਾ, ਕਿਉਂਕਿ ਮੋਡੀਫਾਈ ਪੂਰਾ ਕਰਾਇਆ ਵਾ, ਇੰਜਨ ਉਂਜਨ ਦਾ ਘਣ ਵਰਗਾ ਟਰੈਕਟਰ ਆ। ਹਾਂਜੀ ਵੀਰੋ, ਇਹ ਸੀ ਬਾਈ ਜੀ ਜਿਹਨਾਂ ਨੇ ਆਪਾਂ ਨੂੰ ਟਰੈਕਟਰ ਦੀ ਜਾਣਕਾਰੀ ਦਿੱਤੀ। ਕਾਫੀ ਵਧੀਆ ਸਟਾਕ ਤੇ ਵਧੀਆ ਐਨ ਸ਼ੋਰੂਮ ਕੰਡੀਸ਼ਨ ਦੇ ਟਰੈਕਟਰ ਖੜੇ ਨੇ ਬਾਈ ਜੀ ਕੋਲ। ਬਾਕੀ ਬਾਈ ਦਾ ਨੰਬਰ ਵੀਡੀਓ ਦੇ ਆਖਰ ਦੇ ਵਿੱਚ ਚੱਲ ਰਿਹਾ ਹੈ, ਤੁਸੀਂ ਕੰਟੈਕਟ ਕਰਕੇ ਆ ਕੇ ਕੋਈ ਵੀ ਟਰੈਕਟਰ ਆਪਣਾ ਦੇਖ ਕੇ ਪਰਖ ਕੇ ਲਿਜਾ ਸਕਦੇ ਹੋ। ਬਾਕੀ ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਤਾਂ ਬੈਲ ਆਈਕਨ ਦਬਾ ਕੇ ਆਲ ਦੇ ਬਟਨ ਕਰ ਲਓ ਪ੍ਰੈਸ। ਆਪਣੀ ਵੀਡੀਓ ਲਾਈਕ ਕਮੈਂਟ। ਧੰਨਵਾਦ ਜੀ।